ਆਇਆ ਤੇ ਲੜਕੀ ਉੱਠ ਕੇ ਉਸੇ ਟਾਈਮ ਖੜੀ ਹੋਈ ਤੇ ਅੱਖਾਂ ਖੋਲੀਆਂ, ਕਹਿੰਦੀ ਮੈਨੂੰ ਅੱਗੇ ਨਾਲੋਂ ਕੁਛ ਫਰਕ ਲੱਗਦਾ, ਕਹਿੰਦੀ ਅੱਗੇ ਨਾਲੋਂ ਮੈਨੂੰ ਕਹਿੰਦੀ ਠੀਕ ਲੱਗਦਾ। ਸਤਿਗੁਰੂ ਬੈਠੇ ਇੱਥੇ ਸਾਹਮਣੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅਸੀਂ ਪ੍ਰਗਟ ਗੁਰਾਂ ਕੀ ਦੇਹ ਮੰਨਦੇ ਹਾਂ ਅਸੀਂ। ਜੇ ਕੋਈ ਇੱਥੇ ਝੂਠ ਬੋਲੇ ਨਾ, ਬਹੁਤ ਵੱਡਾ ਗੁਨਾਹ ਪਾਪ ਹੈ। ਆਮ ਸਰਕਾਰ ਕੋਲੇ ਝੂਠ ਚੱਲ ਜਾਂਦੇ ਨੇ, ਚੱਲ ਜਾਂਦੇ ਨੇ, ਪਰ ਇਹ ਸੱਚੀ ਸਰਕਾਰ ਹੈ ਗੁਰੂ। ਵੇਖੋ ਬਹੁਤ ਵੱਡਾ ਗੁਨਾਹ ਹੁੰਦਾ। ਇਉਂ ਹੀ ਹੋਇਆ। ਬਾਬਾ ਜੀ ਕਹਿੰਦੇ ਤੂੰ ਛਕਾ ਦੇ ਸਾਰਾ ਪ੍ਰਸ਼ਾਦ ਇਹਨੂੰ। ਉਹ ਮਾਤਾ ਨੇ ਹੌਲੀ ਹੌਲੀ ਕਰਕੇ ਪ੍ਰਸ਼ਾਦ ਸਾਰਾ ਹੀ ਛਕਾਤਾ, ਉਹਨੇ ਛਕਾ ਦਿੱਤਾ ਤੇ ਲੜਕੀ ਨੇ ਵਧੀਆ ਉੱਠ ਕੇ ਆਈ, ਗੇੜਾ ਕੱਢਿਆ ਉਹਨੇ ਵਧੀਆ। ਬਾਬਾ ਜੀ ਕਹਿੰਦੇ ਕੁਛ ਨਹੀਂ, ਬਾਬਾ ਕਹਿੰਦੇ ਕੋਈ ਕੈਂਸਰ ਵਾਲੀ ਗੱਲ ਨਹੀਂ। ਬਾਬਾ ਕਹਿੰਦੇ ਦਵਾਈਆਂ ਸਾਰੀਆਂ ਸੈੱਟ ਦਿਓ ਦਿਓ ਨਾ। ਬਾਬਾ ਕਹਿੰਦੇ ਆ ਸੁਖਮਨੀ ਸਾਹਿਬ ਦਾ ਗੁਟਕਾ ਲੈ ਕੇ ਜਾਓ। ਬਾਬਾ ਕਹਿੰਦੇ ਨਾਲੇ ਪਾਠ ਆਪ ਵੀ ਕਰਿਓ, ਸਵੇਰੇ ਜੋਤ ਧੂਫ, ਸ਼ਾਮ ਨੂੰ ਜੋਤ ਧੂਫ ਲਾ ਕੇ ਉੱਥੇ ਸਿਮਰਨ ਕਰਿਓ। ਬਾਬਾ ਕਹਿੰਦੇ ਤੇ ਬਚਨ ਮੰਨਿਓ। ਬਾਬਾ ਕਹਿੰਦੇ ਮੱਸਿਆ ਆ ਰਹੀ ਹੈ ਤੇ ਸਾਰੇ ਪਰਿਵਾਰ ਤੁਸੀਂ ਬੇੜੇ ਚੜ੍ਹ ਜਾਓ। ਸੱਤ ਵਚਨ ਕਿਹਾ ਉਹਨਾਂ ਨੇ ਸਾਰੇ ਪਰਿਵਾਰ। ਪੰਜਵੇਂ ਕਰੀਬਨ ਛੇ ਕੁ ਦਿਨ ਮੱਸਿਆ ਸੀਗੀ ਤੇ ਆਣ ਕੇ ਸਾਰਾ ਪਰਿਵਾਰ ਉਹ ਲੜਕੀ ਸਣੇ ਅੰਮ੍ਰਿਤ ਛਕ ਲਿਆ ਉਹਨਾਂ ਨੇ। ਅੰਮ੍ਰਿਤ ਛਕ ਲਿਆ ਤੇ ਉਹ ਵਧੀਆ ਹੁਣ ਆਉਂਦੇ ਨੇ, ਉਹ ਖੁਸ਼। ਮਿਹਰ ਸਤਿਗੁਰਾਂ ਦੀ ਵਰਤੀ। ਕਿੱਥੇ ਡਾਕਟਰ ਵਿਚਾਰੇ ਕਿਤੇ ਕੁਛ ਕਰਨ ਵਿਚਾਰੇ, ਕਿਤੇ ਕੁਛ ਟੈਸਟ ਦੱਸਣ, ਕਿਤੇ ਕੁਛ ਦੱਸਣ ਵਿਚਾਰੇ। ਵੇਖੋ ਡਾਕਟਰਾਂ ਦੇ ਵੱਸ ਨਹੀਂ ਹੁੰਦਾ, ਇਹ ਗੱਲ ਨੋਟ ਰੱਖਿਓ। ਜਦੋਂ ਡਾਕਟਰ ਵਿਚਾਰੇ ਜਵਾਬ ਦੇ ਦੇਣ, ਠੀਕ ਹੈ, ਡਾਕਟਰ ਵੀ ਆਪਣੀ ਜਗ੍ਹਾ ਵਿਚਾਰੇ ਠੀਕ ਨੇ, ਉਹਨਾਂ ਨੇ ਵਿਚਾਰੇ ਨੇ ਜੋ ਚੈੱਕ ਕਰਨਾ ਮਸ਼ੀਨ ਰਾਹੀਂ ਸਭ ਵੇਖਣਾ, ਉਹਨਾਂ ਨੇ ਜੋ ਉਹਨਾਂ ਨੂੰ ਦੱਸਣਾ ਉਹਨਾਂ ਨੇ ਲਿਖਣਾ ਕਰਨਾ। ਜਦੋਂ ਉਹਨਾਂ ਦੇ ਵਿਚਾਰਿਆਂ ਦੇ ਹੱਥ ਖੜੇ ਹੋ ਜਾਂਦੇ ਆ ਨਾ, ਉਦੋਂ ਸਿਰਫ ਇੱਕ ਗੁਰੂ ਆ ਬਸ। ਉਦੋਂ ਫਿਰ ਗੁਰੂ ਦੇ ਦਰ ਤੇ ਪਹੁੰਚੋ ਜ਼ਰੂਰ, ਉਦੋਂ ਗੁਰੂ ਵਾਲੇ ਪਾਸੇ ਨੂੰ ਤੁਰੋ। ਫਿਲਹਾਲ ਤਾਂ ਪਹਿਲਾਂ ਤੁਸੀਂ ਗੁਰੂ ਨੂੰ ਭੁੱਲੋ ਹੀ ਨਾ ਬਸ। ਜਦੋਂ ਪਰਮੇਸ਼ਰ ਨੂੰ ਗੁਰੂ ਨੂੰ ਭੁੱਲਦੇ ਆ ਤਾਂ ਇਹ ਦੁੱਖ ਬਿਮਾਰੀ ਲੱਗਦੀ ਹੈ ਫਿਰ, ਤਾਂ ਫਿਰ ਜਦੋਂ ਸਿਮਰਨ ਛੱਡ ਜਾਂਦੇ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਜਨਮ ਦੀ ਗੱਲ ਆਉਂਦੀ ਆ, ਜਨਮਾਂ ਜਨਮਾਂ ਦਾ ਰੋਗੀ ਹੋ ਜਾਂਦਾ ਉਹ। ਵੇਖੋ ਫਿਰ ਜਨਮਾਂ ਦਾ ਰੋਗੀ ਹੋ ਜਾਂਦਾ। ਸੋ ਵੇਖੋ ਮਹਿੰਗਾ ਮਨ ਭੁੱਲ ਗਿਆ ਫਿਰ ਰੱਬ ਨੂੰ, ਪਰਮੇਸ਼ਰ ਨੂੰ। ਸਰੀਰ ਦਰਦ ਕਰਨ ਲੱਗਿਆ, ਸਰੀਰ ਦਰਦ ਕਰਦਾ, ਬਥੇਰੀਆਂ ਜੜੀਆਂ ਬੂਟੀਆਂ ਲਈਆਂ, ਕਈ ਥਾਵਾਂ ਤੇ ਜਾਂਦਾ ਤੁਰਦਾ ਫਿਰਦਾ ਰਿਹਾ, ਬਥੇਰਾ ਪੈਸਾ ਖਰਚਿਆ ਤੇ ਸਰੀਰ ਦਿਨ ਪ੍ਰਤੀ ਦਿਨ ਕਮਜ਼ੋਰ ਹੁੰਦਾ ਗਿਆ ਉਸਦਾ। ਸਰੀਰ ਕਮਜ਼ੋਰ ਹੁੰਦਾ ਗਿਆ ਤੇ ਸਾਰੇ ਵੈਦਾਂ ਵੱਲੋਂ ਹੱਥ ਖੜੇ ਨੇ ਸਾਰੇ ਵੱਲੋਂ, ਤੇ ਉਹਨੂੰ ਵੀ ਆਪਣੇ ਆਪ ਮੌਤ ਨਜ਼ਰ ਆਉਣ ਲੱਗੀ ਵੀ ਮੈਂ ਮਰਿਆ, ਹੁਣ ਮਰਿਆ, ਮੈਂ ਮਰਿਆ, ਬਸ ਮੈਂ ਮਰ ਜਾਣਾ। ਆਪਣੇ ਆਪ ਰੋਣ ਲੱਗਿਆ, ਸਰੀਰ ਕਮਜ਼ੋਰ ਹੋਇਆ, ਕਮਜ਼ੋਰ ਹੋਇਆ। ਆਉਂਦੇ ਸਨ ਸਾਥੀ, ਸਿੱਖ ਆਇਆ, ਉਹਨੇ ਵੇਖਿਆ, ਉਹ ਕਹਿੰਦਾ ਕਿ ਸੇਠਾ ਕੀ ਗੱਲ ਹੈ, ਬੜਾ ਕਮਜ਼ੋਰ ਹੈ। ਰੋ ਪਿਆ, ਕਹਿੰਦਾ ਯਾਰ ਕੁਝ ਸਮਝ ਨਹੀਂ ਲੱਗਦੀ ਕੀ ਬਿਮਾਰੀ ਹੈ, ਵੇਖ ਮੇਰਾ ਸਰੀਰ ਦਿਨ ਦਿਨ ਘਟੀ ਜਾਂਦਾ, ਇੱਕ ਸਰੀਰ ਕੰਬਦਾ, ਬਿਮਾਰੀ ਦੀ ਕੋਈ ਸਮਝ ਨਹੀਂ ਲੱਗਦੀ, ਦਰਦ ਕਰਦਾ ਮੇਰਾ ਸਰੀਰ, ਦਰਦ ਹੁੰਦਾ ਹੱਡਾਂ ਪੈਰਾਂ 'ਚ, ਗੋਡਿਆਂ 'ਚ, ਸਿਰ 'ਚ ਦਰਦ ਜਦੋਂ ਹੁੰਦਾ ਨਾ, ਮੈਨੂੰ ਐਂ ਲੱਗਦਾ ਮੈਂ ਹੁਣ ਮਰਿਆ, ਹੁਣ ਮਰਿਆ, ਮੈਂ ਹੁਣ ਮਰਿਆ, ਕੋਈ ਇਲਾਜ ਨਹੀਂ ਹੋਇਆ ਇਸ ਦਾ। ਸਿੱਖ ਕਹਿੰਦਾ ਵੀ ਉੱਥੇ ਇੱਕ ਵੈਦ ਬੈਠਾ, ਉਹਦੇ ਕੋਲ ਹੀ ਨਹੀਂ ਗਿਆ। ਕਹਿੰਦਾ ਗਿਆ ਸੀ, ਬਥੇਰੀਆਂ ਗੋਲੀਆਂ ਖਾਧੀਆਂ, ਬਥੇਰੀ ਦਵਾਈ ਖਾਧੀ, ਕੋਈ ਕੰਮ ਨਹੀਂ ਕੀਤਾ, ਸਾਰੇ ਪਾਸੇ ਬਸ ਜਵਾਬ ਆ, ਮੈਨੂੰ ਬਸ ਮੌਤ ਆਉਂਦੀ, ਮੈਂ ਮਰ ਜਾਣਾ। ਸਿੱਖਾ, ਜਿਹੜਾ ਮੇਰੇ ਤੇਰੇ ਨਾਲ ਹਿਸਾਬ ਕਿਤਾਬ ਉਹ ਨਿਬੇੜ ਲਾ, ਖਤਮ ਕਰ ਲਾ, ਬਸ ਖਤਮ ਕਰ ਲਾ ਹਿਸਾਬ ਕਿਤਾਬ। ਸਿੱਖ ਕਹਿੰਦਾ ਉਹ ਤਾਂ ਠੀਕ ਹਾਂ ਸੇਠਾ, ਤੂੰ ਐਂ ਕਰ ਫਿਰ, ਇੱਕ ਸਭ ਤੋਂ ਵੈਦਾਂ ਤੋਂ ਹੀ ਵੈਦ ਸਭ ਤੋਂ ਇੱਕ ਵੱਡਾ ਹੈ। ਕਹਿੰਦਾ ਕੌਣ ਹੈ ਮੈਨੂੰ ਦੱਸ। ਕਹਿੰਦਾ ਗੋਇੰਦਵਾਲ ਸਾਹਿਬ ਬੈਠੇ ਨੇ, ਤੀਸਰਾ ਗੁਰੂ ਨਾਨਕ ਹੈ, ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਸਤਿਗੁਰੂ ਬੈਠੇ ਨੇ। ਜਾਂ ਤੂੰ ਸਤਿਗੁਰਾਂ ਦੇ ਕੋਲੇ ਜਾ ਕੇ ਆ ਇੱਕ ਵਾਰ, ਉੱਥੇ ਜਾ ਕੇ ਆ, ਸਤਿਗੁਰਾਂ ਦੇ ਕੋਲ ਬੇਨਤੀ ਕਰ ਤੇ ਤੈਨੂੰ ਆਪਣੇ ਆਪ ਹੀ ਪਤਾ ਲੱਗ ਜੇ। ਪਰ ਜੇ ਜਾਣਾ ਏ ਨਾ, ਆਪਣੇ ਅੰਦਰੋਂ ਮਨ ਭਾਵਨਾ ਦੇ ਨਾਲ ਜਾਈ, ਇਹ ਨਹੀਂ ਵੀ ਮੈਂ ਤੈਨੂੰ ਕਹਿ ਦਿੱਤਾ ਵੀ ਚੱਲ ਚਾਏ ਆਉਂਦੇ ਆ, ਵੇਖ ਆਉਂਦੇ ਆ, ਕਰ ਆਉਂਦੇ ਆ, ਨਹੀਂ, ਆਪਣੇ ਅੰਦਰੋਂ ਮਨ ਦੇ ਨਾਲ ਜਾਈ ਆ, ਭਾਵਨਾ ਸ਼ਰਧਾ ਭਰੋਸੇ ਦੇ ਨਾਲ, ਪ੍ਰੇਮ ਦੇ ਨਾਲ ਜਾਈ। ਫੇਰ ਕਹਿੰਦਾ ਹੈ ਪਰਿਵਾਰ ਨਾਲ ਵਿਚਾਰ ਕਰੀ, ਬੱਚੇ ਨਾਲ ਲੈ ਕੇ ਜਦੋਂ ਫਿਰ ਮਹਿੰਗਾ ਮੱਲ ਗਿਆ ਨਾ, ਦੀਵਾਨ ਸਜਿਆ, ਸਤਿਗੁਰੂ ਬੈਠੇ, ਤੀਸਰਾ ਗੁਰੂ ਨਾਨਕ ਸਤਿਗੁਰੂ, ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਬੈਠੇ, ਹੋਰ ਸੇਵਾਦਾਰ ਬਾਬਾ ਬੁੱਢਾ ਜੀ ਖੜੇ। ਵੇਖਿਆ ਇਕੱਠ ਉਹਨਾਂ ਨੇ ਜਦੋਂ ਪਹਿਲੇ ਦਿਨ ਆਏ ਨਾ, ਪੰਡਾਲ 'ਚ ਵੇਖਿਆ ਇਕੱਠ, ਬੜੀ ਸੰਗਤ, ਭੁਗਤਣ ਦਾ ਸਮਾਂ ਨਾ ਮਿਲਿਆ, ਪਹਿਲਾ ਦਿਨ ਲੱਗਿਆ, ਉੱਥੇ ਰਹੇ, ਰਾਤ ਰਹਿ ਪਏ। ਫਿਰ ਦੂਸਰਾ ਦਿਨ ਆਇਆ, ਫਿਰ ਵੀ ਵੇਖਿਆ ਸੰਗਤ ਬਹੁਤ ਭੁਗਤਣ ਵਾਲੀ ਸਤਿਗੁਰਾਂ ਦੇ ਕੋਲ। ਵੇਖਿਆ ਸਮਾਂ ਨਾ ਮਿਲਿਆ, ਜਦੋਂ ਕੁਝ ਕੁ ਸਮਾਂ ਨਿਕਲਿਆ ਨਾ, ਫਿਰ ਸੇਵਾ ਕਰਨ ਲੱਗਿਆ ਦੁਪਹਿਰ ਨੂੰ। ਫਿਰ ਬੌਲੀ ਸਾਹਿਬ ਬਣ ਰਹੀ ਸੀ ਉਦੋਂ, ਬੌਲੀ ਸਾਹਿਬ ਤੇ ਸੇਵਾ ਕੀਤੀ ਉਹਨੇ। ਸੇਵਾ ਕਰਕੇ ਸ਼ਾਮ ਨੂੰ ਇਸ਼ਨਾਨ ਕਰਕੇ ਫਿਰ ਦਰਬਾਰ ਦੇ ਵਿੱਚ ਆਣ ਕੇ ਫਿਰ ਬੈਠਾ ਮਹਿੰਗਾ ਮੱਲ ਸੇਠ। ਜਦੋਂ ਬੈਠਾ ਦੀਵਾਨ 'ਚ ਤੇ ਸਮਾਂ ਲੰਘਿਆ, ਬੜਾ ਖੁਸ਼ ਹੋਇਆ, ਰਾਤ ਲੰਘੀ, ਫਿਰ ਦੋ ਦਿਨ ਉੱਥੇ ਹੀ ਰਿਹਾ। ਵੇਖੋ ਕੋਈ ਕਾਹਲੀ ਨਹੀਂ ਕੀਤੀ। ਇਹ ਗੱਲ ਯਾਦ ਰੱਖਿਓ, ਜੇ ਕਿਤੇ ਵੀ ਗੁਰੂ ਕੋਲ ਜਾਂਦੇ ਆ ਉਦੋਂ ਕਾਹਲੀ ਨਹੀਂ ਕਰਨੀ ਚਾਹੀਦੀ ਕਦੇ ਵਾਸਤੇ ਵੀ, ਤੇਜ਼ੀ ਨਾਲ ਬਸ ਪਾਠ ਖਤਮ ਕਰਤਾ, ਤੇਜ਼ੀ ਨਾਲ ਬਸ ਗੁਰਦੁਆਰੇ ਮੱਥਾ ਟੇਕ ਤੇ ਚਲੇ ਗਏ, ਚਲੇ ਗਏ। ਫਿਰ ਗੁਰੂ ਨੂੰ ਵੀ ਪਤਾ ਹੁੰਦਾ ਵੀ ਨਹੀਂ, ਇਹਨੂੰ ਕੋਈ ਦਾਤ ਨਹੀਂ ਦੇਣੀ। ਗੁਰੂ ਦਿੰਦਾ ਵੀ ਨਹੀਂ ਦਾਤ ਫਿਰ ਉਹਨੂੰ, ਉਹਨੂੰ ਖਾਲੀ ਮੋੜ ਦਿੰਦਾ, ਬਸ ਜਿਵੇਂ ਆਉਂਦਾ ਉਵੇਂ ਮੋੜ ਦਿੱਤਾ, ਕਾਹਲੀ ਨਹੀਂ। ਪਰ ਜਿਨ੍ਹਾਂ ਨੇ ਦਾਤਾਂ ਲੈਣੀਆਂ ਹੁੰਦੀਆਂ ਨਾ, ਜਿਨ੍ਹਾਂ ਨੇ ਵੇਖੋ ਪਾਉਣਾ ਹੁੰਦਾ ਗੁਰੂ ਨੂੰ, ਉਹ ਤਿੰਨ ਦਿਨ ਭੁੱਖੇ ਤਿਹਾਏ ਬੈਠੇ ਰਹਿੰਦੇ ਨੇ। ਤਿੰਨ ਦਿਨ ਕੌਣ ਬੈਠਾ ਸੀ? ਧੰਨਾ ਭਗਤ ਜੀ। ਧੰਨਾ ਜੱਟ ਸਿੱਧਾ ਸਾਦਾ ਭਗਤ ਹੋਇਆ, ਧੰਨਾ ਭਗਤ। ਤਿੰਨ ਦਿਨ ਆਪ ਵੀ ਭੁੱਖਾ ਤਿਹਾਇਆ ਬੈਠਾ ਰਿਹਾ ਸੀ ਉਹ, ਭਗਵਾਨ ਨੂੰ ਪਾਉਣ ਦੀ ਖਾਤਰ। ਵੇਖੋ, ਤੇ ਸਾਡੇ ਕੋਲ ਟਾਈਮ ਨਹੀਂ ਹੈ, ਟਾਈਮ ਨਹੀਂ ਹੈ, ਬਸ ਪੰਜ ਮਿੰਟ ਮਸਾਂ ਮਸਾਂ ਦਸ ਮਿੰਟ ਸਿਰਫ ਸਿੰਘ ਨੂੰ ਬਸ ਇੰਨਾ ਕੁ ਟਾਈਮ। ਜਪਜੀ ਸਾਹਿਬ ਤੇ ਅਸੀਂ ਸਿਰਫ ਸੱਤ ਮਿੰਟ ਹੀ ਲਾਉਂਦੇ ਹਾਂ, ਸੱਤ ਤੋਂ ਵੀ ਅੱਠ ਮਿੰਟ ਮਸਾਂ ਹੋਣ ਦਿੰਦੇ ਹਾਂ, ਬਸ ਉਹ ਵੀ ਖਤਮ ਕਰ ਦਿੰਦੇ ਹਾਂ ਜਪਜੀ ਸਾਹਿਬ। ਅਸੀਂ ਭਾਲਦੇ ਹਾਂ ਸੁੱਖ, ਵੀ ਸਾਨੂੰ ਸੁੱਖ ਮਿਲ ਜੇ, ਸਾਡਾ ਸਰੀਰ ਤੰਦਰੁਸਤ ਹੋ ਜੇ। ਦੱਸੋ।